ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਰਹਿੰਦੇ ਸਾਰੇ ਪੰਜਾਬੀ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ ਮੇਰੇ ਵੱਲੋਂ, ਜਾਣੀ ਕਿ ਕਰਨ ਭਾਰਦਵਾਜ ਵੱਲੋਂ ਸਾਰਿਆਂ ਨੂੰ ਜੀ ਆਇਆਂ ਨੂੰ। ਜਿਹੜੇ ਨਵੇਂ ਆਏ ਹੋ, ਸਾਡੇ ਚੈਨਲ ਨਾਲ ਜੁੜੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਮੈਂ ਕਹਾਣੀ ਸੁਣਾਉਣ ਜਾ ਰਿਹਾ ਬੇਵਫਾ ਦੀ, ਵੀ ਧੋਖੇਬਾਜ਼। ਤਾਂ ਕ੍ਰਿਸ਼ਨ ਜੀ ਗਊਆਂ ਚਾਰਦੇ ਫਿਰਦੇ ਨੇ। ਜਦ ਗਊਆਂ ਚਾਰਦੇ ਫਿਰਦੇ ਨੇ ਤਾਂ ਉਹਨਾਂ ਲਵੇ ਸਾਰੇ ਪੰਛੀ ਪਸ਼ੂ ਆ ਜਾਂਦੇ ਤੇ ਸ਼ੇਰ, ਸੱਪ, ਜਿੰਨੇ ਵੀ ਪੰਛੀ ਤੇ। ਤਾਂ ਜਦੋਂ ਬੰਸਰੀ ਵਜਾਉਂਦੇ ਤਾਂ ਸਾਰੇ ਇਕੱਠੇ ਹੁੰਦੇ। ਤਾਂ ਇੱਕ ਦਿਨ ਉਹਨਾਂ ਲਵੇ ਤੋਤਾ ਤੇ ਮੈਨਾ ਆ ਬੈਠੇ। ਉਹ ਗਊਆਂ ਚਾਰਦੇ ਨੇ। ਤੋਤੇ ਨੇ ਪ੍ਰਣਾਮ ਕਰੀ, ਮੈਨਾ ਨੇ ਪ੍ਰਣਾਮ ਕਰੀ। ਕ੍ਰਿਸ਼ਨ ਜੀ ਉਹਨਾਂ ਦੀਆਂ ਗੱਲਾਂ ਸੁਣਨ ਲੱਗੇ। ਤਾਂ ਉਹ ਗੱਲਾਂ ਸੁਣਾਉਣ ਲੱਗੇ। ਤੋਤਾ ਕਹਿੰਦਾ ਜੀ, ਜਿਹੜੀ ਨਾਰੀ ਜਾਤੀ ਹੈ ਇਹ ਜ਼ਿਆਦਾ ਧੋਖੇਬਾਜ਼ ਹੈ, ਧੋਖੇਬਾਜ਼ ਹੋਇਆ ਕਰੂ, ਇਹ 'ਚ 365 ਚਲਿੱਤਰ ਨੇ, ਇਹ ਧੋਖਾ ਦਿਖਾਇਆ ਕਰੂਗੀ, ਦਿਖਾਉਂਦੀ ਵੀ ਹੈ। ਤਾਂ ਮੈਨਾ ਕਹਿੰਦੀ ਨਹੀਂ ਜੀ, ਵੀ ਬੰਦੇ ਵੀ ਧੋਖਾ ਕਰਦੇ ਨੇ। ਤਾਂ ਕ੍ਰਿਸ਼ਨ ਜੀ ਕਹਿਣ ਲੱਗੇ, ਠੀਕ ਆ ਭਾਈ, ਤੁਸੀਂ ਸੁਣਾਓ ਗੱਲ। ਤਾਂ ਤੋਤਾ ਕਹਿਣ ਲੱਗਾ ਜੀ, ਮੈਂ ਤੁਹਾਨੂੰ ਇੱਕ ਸਟੋਰੀ ਸੁਣਾਉਣਾ। ਕ੍ਰਿਸ਼ਨ ਜੀ ਕਹਿੰਦੇ ਸੁਣਾ। ਤਾਂ ਤੋਤਾ ਕਹਿੰਦਾ ਜੀ, ਇੱਕ ਰਾਜਾ ਤੀ, ਉਹਦੇ ਪੰਜ ਲੜਕੇ ਤੇ ਰਾਜੇ ਦੇ। ਜਦੋਂ ਪੰਜ ਲੜਕੇ ਤੇ ਚਾਰ ਰਾਜੇ ਦੀਆਂ ਗੱਲਾਂ ਨਾਲ ਸਹਿਮਤ ਤੇ, ਜਿਹੜਾ ਪੰਜਵਾਂ ਵੱਡਾ ਤੀ ਉਹ ਰਾਜੇ ਦੇ ਕਹੋ ਰਾਜਾ ਝੂਠ ਤੂਫਾਨ ਦਾ ਜ਼ਿਆਦਾ ਉਹ ਤੀ, ਜਿਹੜਾ ਵੱਡਾ ਤੀ ਸੱਚਾ ਸੁੱਚਾ ਤੀ, ਉਹ ਨਹੀਂ ਰਾਜੇ ਦੀਆਂ ਗੱਲਾਂ 'ਚ ਆਉਂਦਾ ਤੀ। ਤਾਂ ਰਾਜੇ ਨੇ ਸੋਚਿਆ ਵੀ ਸਾਰੀ ਦੇਸ਼ ਦੀ ਜਿਹੜੀ ਪਰਜਾ ਹੈ ਉਹ ਤਾਂ ਮੇਰਾ ਧੰਨਵਾਦ ਕਰਦੀ ਆ, ਮੇਰੀਆਂ ਗੱਲਾਂ ਮੰਨਦੀ ਹੈ, ਵੀ ਮੇਰਾ ਮੁੰਡਾ ਇਕੱਲਾ ਮੇਰੀਆਂ ਗੱਲਾਂ 'ਚ ਆਉਂਦਾ ਨਹੀਂ, ਕਿਉਂ ਨਾ ਆਪਾਂ ਇਹਨੂੰ ਬਨਵਾਸ ਦੇ ਦਈਏ। ਤਾਂ ਉਹਨੂੰ ਬਨਵਾਸ ਦਿੱਤਾ। ਜਦੋਂ ਬਨਵਾਸ ਦਿੱਤਾ, ਨਾਲੇ ਉਹਦੇ ਘਰ ਵਾਲੀ ਨੂੰ ਕਹਿਤਾ ਵੀ ਇਹਨੂੰ ਵੀ ਨਾਲੇ ਲੈ ਜਾ ਰਾਣੀ ਨੂੰ।
ਤਾਂ ਦੋਏ ਜੀ ਰਾਜਾ ਤੇ ਰਾਣੀ ਤੁਰੇ ਜਾਂਦੇ ਨੇ ਜੰਗਲਾਂ ਵੱਲ ਨੂੰ। ਜਦ ਜੰਗਲਾਂ ਵੱਲ ਨੂੰ ਤੁਰੇ ਜਾਂਦੇ ਨੇ ਤਾਂ ਰਾਤ ਪਈ, ਰਾਤ ਕੱਟੀ, ਦਿਨ ਚੜ੍ਹਿਆ। ਤਾਂ ਤੜਕੇ ਵੇਲੇ ਕੀ ਬਣਿਆ? ਤਾਂ ਇੱਕ ਸੱਪ ਆਇਆ। ਸੱਪ ਆ ਕੇ ਰਾਣੀ ਨੂੰ ਡੱਸ ਗਿਆ। ਰਾਜੇ ਦਾ ਲੜਕਾ ਦੇਖਦਾ ਰਹਿ ਗਿਆ ਵੀ ਯਾਰ ਬੜਾ ਅਨਰਥ ਹੋਇਆ, ਇਹ ਤਾਂ ਰਾਣੀ ਤਾਂ ਪੂਰੀ ਹੋ ਗਈ। ਰੋਣ ਕਰਲਾਉਣ ਲੱਗਿਆ, ਕਿਉਂ ਬਹੁਤ ਪਿਆਰ ਕਰਦਾ ਸੀ, ਬੰਦਾ ਸੱਚਾ ਸੁੱਚਾ ਸੀ ਦਿਲ ਦਾ। ਤਾਂ ਕੋਲੇ ਇੱਕ ਇੰਨੇ ਨੂੰ ਸਾਧੂ ਆਏ ਜੰਗਲਾਂ 'ਚ ਫਿਰਦੇ, ਕੋਈ ਰੱਬੀ ਰੂਹ। ਉਹ ਆ ਕੇ ਕਹਿਣ ਲੱਗੇ, ਰਾਜਨ ਤੂੰ ਰੋ ਬੜਾ ਰਿਹਾ, ਕੀ ਗੱਲ ਹੋ ਗਈ? ਕਹਿੰਦਾ ਜੀ ਉਹ ਸੱਪ ਹੈ, ਸੱਪ ਨੇ ਰਾਣੀ ਨੂੰ ਕੱਟਤਾ, ਇਹਦੀ ਮ੍ਰਿਤੂ ਹੋ ਗਈ, ਵੀ ਮੈਂ ਤਾਂ ਰੋਨਾ ਵੀ ਅਨਰਥ ਵੀ ਬਹੁਤ ਵੱਡਾ ਹੋਇਆ। ਤਾਂ ਸਾਧੂ ਕਹਿਣ ਲੱਗੇ, ਜੇ ਤੇਰਾ ਕੰਮ, ਜੇ ਇਹਨੂੰ ਜਿਉਂਦੀ ਕਰਦਾ ਫੇਰ? ਕਹਿੰਦਾ ਜੀ ਤੁਸੀਂ ਕਰ ਸਕਦੇ ਹੋ? ਕਹਿੰਦਾ ਹਾਂ ਕਰ ਤਾਂ ਤੇਰੇ ਇੱਛਾ ਮੁਤਾਬਕ ਹੋਊ, ਤੈਨੂੰ ਗੱਲ ਮੰਨਣੀ ਪਊ ਇੱਕ, ਤੈਨੂੰ ਆਪਦੀ ਉਮਰ ਦੇਣੀ ਪਊਗੀ ਅੱਧੀ ਜੇ ਰਾਣੀ ਜਿਉਂਦਾ ਕਰਨੀ ਹੈ। ਕਹਿੰਦਾ ਜੀ ਸੱਤ ਵਚਨ। ਤਾਂ ਸਾਧੂ ਕਹਿਣ ਲੱਗੇ, ਜਿਹੜੇ ਤੇਰੇ ਹੱਥ 'ਚ ਅੰਗੂਠੀ ਹੈ ਇਹ ਸਬੂਤ ਬਣੂਗੀ, ਤੂੰ ਰਾਣੀ ਦੇ ਅੰਗੂਠੀ ਪਹਿਨਾ, ਨਾਲੇ ਤੂੰਬੇ 'ਚੋਂ ਸਾਧੂਆਂ ਲਵੇ ਤੂੰਬਾ ਤੀ ਜਿਹਦੇ 'ਚ ਜਲ ਤੀ, ਪਵਿੱਤਰ ਜਲ। ਤਾਂ ਉਹ ਸਾਧੂ ਕਹਿਣ ਲੱਗੇ ਛਿੱਟੇ ਮਾਰ ਰਾਣੀ ਦੇ। ਜਦੋਂ ਰਾਣੀ ਦੇ ਛਿੱਟੇ ਮਾਰੇ ਰਾਣੀ ਤਾਂ ਸ੍ਰੀ ਕ੍ਰਿਸ਼ਨ ਜੈ ਰਾਮ ਜੈ ਸ਼ਿਵ ਕਰਦੀ ਖੜੀ ਹੋ ਗਈ। ਤਾਂ ਜਦੋਂ ਬੈਠੀ ਹੋਈ, ਸਾਧੂ ਆਪਦੇ ਜੰਗਲਾਂ ਨੂੰ ਚੱਲ ਪਏ। ਉਹ ਰਾਜੇ ਦੇ ਮੁੰਡੇ ਨੇ ਕੁਛ ਨਾ ਉਹਨੂੰ ਦੱਸਿਆ। ਤਾਂ ਉਹ ਕਹਿਣ ਲੱਗਾ, ਤੈਨੂੰ ਤਾਂ ਰਾਣੀ ਨੀਂਦ ਬੜੀ ਆਈ ਤੀ। ਤਾਂ ਰਾਣੀ ਨੂੰ ਦੱਸਿਆ ਨਹੀਂ ਵੀ ਤੈਨੂੰ ਮਿਰਤੂ ਆ ਗਈ ਤੀ, ਤੈਨੂੰ ਸੱਪ ਡੱਸ ਗਿਆ ਤੀ। ਬਹੁਤ ਬੰਦਾ ਜਿਹੜਾ ਸੂਝਵਾਨ ਤੀ ਰਾਜਾ, ਕਿਉਂ ਦਿਲ ਵਿੱਚ ਰੱਖਦਾ ਤੀ ਹਰੇਕ ਗੱਲ, ਕਿਸੇ ਨਾਲ ਧੋਖਾਧੜੀ ਕਰੀ ਨਹੀਂ ਤੀ। ਤਾਂ ਐਨੇ ਦੋਏ ਜਣੇ ਤੁਰੇ ਜਾਂਦੇ ਨੇ, ਤੁਰੇ ਜਾਂਦੇ ਨੇ। ਇੱਕ ਗਾਹਾਂ ਰਾਜਾ ਦਾ ਮੁੰਡਾ ਸ਼ਿਕਾਰ ਕਰਦਾ ਤੀ, ਉਹਦੇ ਚੰਗੀ ਰਹਿਣੀ ਸਹਿਣੀ ਦੇਖ ਕੇ ਰਾਣੀ ਦੇ ਮਨ 'ਚ ਆਇਆ ਵੀ ਆਪਾਂ ਉਹਦੇ ਲਵੇ ਚੱਲਦੇ ਹਾਂ, ਉਹ ਦੇਖ ਕਿੰਨੀ ਐਸ਼ ਕਰ ਰਿਹਾ, ਅਸੀਂ ਜੰਗਲਾਂ 'ਚ ਫਿਰਦੇ ਹਾਂ। ਤਾਂ ਉਹ ਉਹਦੇ ਲਵੇ ਚਲੇ ਗਏ ਦੋਏ। ਜਦ ਚਲੇ ਗਏ ਤਾਂ ਰਾਜੇ ਦਾ ਲੜਕਾ ਜਿਹੜਾ ਉਹਦੇ ਘਰ ਵਾਲਾ ਤੀ ਰਾਣੀ ਦੇ, ਉਹ ਕਹਿੰਦਾ ਮੈਨੂੰ ਰਾਣੀ ਪਿਆਸ ਲੱਗੀ ਆ, ਤੈਨੂੰ ਵੀ ਜੇ ਲੱਗੀ ਆ, ਆਪਾਂ ਦੋਵੇਂ ਪਾਣੀ ਪੀ ਆਈਏ ਪਹਿਲਾਂ। ਤਾਂ ਕਹਿੰਦੀ ਮੈਨੂੰ ਤਾਂ ਪਿਆਸ ਹੈ ਨਹੀਂ, ਤੁਸੀਂ ਪੀ ਆਓ। ਤਾਂ ਉਹ ਪਾਣੀ ਪੀਣ ਵਗ ਗਿਆ ਖੂਹ ਦੇ ਉੱਤੇ। ਜਦ ਖੂਹ ਦੇ ਉੱਤੇ ਪਾਣੀ ਪੀਣ ਗਿਆ, ਗੈਲੋ ਰਾਣੀ ਦਾ ਮਨ ਵਿਗੜ ਗਿਆ। ਮਨ ਵਿਗੜਿਆ ਹੋਇਆ, ਉਹਨੇ ਰਾਜੇ ਦੇ ਮੁੰਡੇ ਨੂੰ, ਸੋਹਣਾ ਰਾਜੇ ਦਾ ਮੁੰਡਾ ਵੀ ਤੀ, ਰਾਣੀ ਵੀ ਸੋਹਣੀ ਤੀ, ਦੋਵਾਂ ਦੀ ਗੱਠ ਧੁੱਪ ਹੋਈ। ਉਹ ਕਹਿੰਦੀ ਮੈਂ ਤੇਰੇ ਨਾਲ ਸ਼ਾਦੀ ਕਰਾ ਲੂੰਗੀ। ਕਹਿੰਦਾ ਫਿਰ ਇਹ ਤੇਰੇ ਰਾਜੇ ਦਾ ਕੀ ਕਰਾਂਗੇ? ਕਹਿੰਦੀ ਮੈਂ ਇਹਨੂੰ ਖੂਹ 'ਚ ਧੱਕਾ ਦੇ ਦੇਣੀ। ਕਹਿੰਦਾ ਉਹ ਤਾਂ ਪਾਣੀ ਪੀ ਕੇ ਵਾਪਸ ਆ ਗਿਆ। ਕਹਿੰਦੀ ਮੈਂ ਕਹੂੰ ਮੈਨੂੰ ਪਿਆਸ ਲੱਗੀ ਹੈ। ਤਾਂ ਜਦੋਂ ਰਾਜੇ ਦਾ ਲੜਕਾ ਵਾਪਸ ਆਇਆ, ਉਹ ਉਹਦੇ ਘਰ ਵਾਲਾ, ਉਹ ਕਹਿੰਦੀ ਰਾਜਾ ਮੈਨੂੰ ਵੀ ਪਿਆਸ ਲੱਗੀ ਹੈ। ਉਹ ਕਹਿੰਦਾ ਬੌਲੀਏ, ਮੈਂ ਤੈਨੂੰ ਪਹਿਲਾਂ ਕਹਿ ਕੇ ਤੁਰ ਗਿਆ ਤੀ ਵੀ ਆ ਜਾ ਰਾਣੀ ਜੇ ਪਾਣੀ ਪੀਣਾ। ਕਹਿੰਦੀ ਨਹੀਂ, ਚੱਲ ਮੈਨੂੰ ਵੀ ਪਿਆ ਕੇ ਲਿਆ। ਕਹੋ ਜਨਾਨੀਆਂ ਦੇ ਚਰਿੱਤਰ। ਤਾਂ ਉਹ ਪਾਣੀ ਪੀਣ ਜਦੋਂ ਜਾਂਦੇ ਨੇ ਖੂਹ ਦੇ ਉੱਤੇ ਦੋਏ, ਉਹਨੂੰ ਕਹਿੰਦੀ ਲਿਆਓ ਜੀ ਪਾਣੀ ਕੱਢੋ। ਜਦੋਂ ਪਾਣੀ ਕੱਢਣ ਲੱਗਿਆ ਤਾਂ ਉਹਦੇ ਵਿੱਚ ਵੜਨ ਵਾਸਤੇ ਸੰਗਲ ਬੰਨੇ ਹੋਏ ਤੇ ਖੂਹ 'ਚ, ਤਾਂ ਗੈਲੋਂ ਉਹ ਰਾਣੀ ਨੇ ਧੱਕਾ ਦੇ ਤਾ। ਧੱਕਾ ਦੇ ਕੇ ਉਹ ਖੂਹ ਦੇ ਵਿੱਚ ਉਹਦਾ ਸੰਗਲ ਨੂੰ ਹੱਥ ਪੈ ਗਿਆ, ਉਹ ਸੱਟਾਂ ਤੋਂ ਬਚ ਰਿਹਾ। ਚੱਲ ਜੀ, ਜਦੋਂ ਉਹ ਰਾਣੀ ਤਾਂ ਉਹ ਰਾਜੇ ਦੇ ਲੜਕੇ ਨਾਲ ਜਾ ਕੇ ਮਹਿਲਾਂ 'ਚ ਰਹਿਣ ਲੱਗੀ, ਸ਼ਾਦੀ ਕਰਾ ਲਈ ਆਪਦੀ ਉਹਦੇ ਨਾਲ। ਤਾਂ ਉਹ ਰਾਜੇ ਦਾ ਲੜਕਾ ਖੂਹ 'ਚ ਤੀ। ਤਾਂ ਉੱਥੇ ਇੱਕ ਲਲਾਰੀਆਂ ਦਾ ਆਉਣਾ ਹੋਇਆ ਖੂਹ ਦੇ ਉੱਤੇ। ਤਾਂ ਉਹਨਾਂ ਨੇ ਦੇਖਿਆ ਵੀ ਆਪਾਂ ਪਾਣੀ ਕੱਢੀਏ, ਤਾਂ ਉਹ ਵਿੱਚੋਂ ਪੁਕਾਰ ਆਈ, ਕਹਿੰਦਾ ਵੀ ਪਾਣੀ ਵੀ ਕੱਢ ਲਿਓ, ਤੁਸੀਂ ਪਹਿਲਾਂ ਮੈਨੂੰ ਵੀ ਕੱਢ ਲਓ। ਤਾਂ ਉਹ ਕਹਿਣ ਲੱਗੇ ਵੀ ਤੂੰ ਕੌਣ ਹੈ? ਕਹਿੰਦਾ ਸਾਰੀ ਦਾਸਤਾਨ ਮੈਂ ਤੁਹਾਨੂੰ ਉੱਤੇ ਆ ਕੇ ਦੱਸਦਾ। ਤਾਂ ਉਹ ਕੱਢਿਆ, ਬਾਹਰ ਆ ਕੇ ਉਹਨਾਂ ਨੂੰ ਸਾਰੀ ਗੱਲ ਦੱਸੀ ਵੀ ਐਂ ਕਰਕੇ ਮੇਰੇ ਨੂੰ ਬਨਵਾਸ ਪੈ ਗਿਆ ਤੀ, ਮੇਰੇ ਨਾਲ ਰਾਣੀ ਤੀ, ਰਾਣੀ ਨੇ ਮੈਨੂੰ ਧੱਕਾ ਦਿੱਤਾ, ਮੇਰੇ ਨਾਲ ਬੇਵਫਾਈ ਕਰ ਗਈ, ਮੈਂ ਬਹੁਤ ਉਹਦਾ ਕਰਜ਼ਾ ਤੀ। ਉਹ ਕਹਿੰਦੇ ਵੀ ਠੀਕ ਹੈ, ਅਸੀਂ ਰਾਜੇ ਦੇ ਜਾ ਕੇ ਅੱਜ ਰਾਜੇ ਨੂੰ ਮਿਲਣਾ ਸੀ ਨੇ, ਵੀ ਚੱਲ ਤੂੰ ਵੀ ਚੱਲ ਆਪਦੀ ਗੱਲ ਦੱਸਦੀਂ ਉੱਥੇ। ਤਾਂ ਉਹ ਵੀ ਨਾਲ ਤੁਰ ਪਿਆ। ਗਏ ਹੋਏ ਜਿਹੜੇ ਰਾਜੇ ਦੇ ਮਹਿਲਾਂ 'ਚ ਗਏ ਤੇ ਉਹੀ ਰਾਜਾ ਤੀ ਜਿਹੜਾ ਉਹਦੀ ਰਾਣੀ ਨੂੰ ਲੈ ਕੇ ਆਇਆ ਤੀ। ਤਾਂ ਰਾਣੀ ਦੇਖਦੀ ਹੈ ਵੀ ਉਹ ਤਾਂ ਮੇਰੇ ਘਰ ਵਾਲਾ ਤਾਂ ਜਿਉਂਦਾ ਫਿਰਦਾ, ਮੈਂ ਉਹਨੂੰ ਧੱਕਾ ਦੇ ਕੇ ਆਈ ਤੀ। ਤਾਂ ਉਹ ਰਾਜੇ ਨੂੰ ਕਹਿੰਦੀ ਵੀ ਇਹਨੂੰ ਮਰਵਾ ਦੇ।
ਤਾਂ ਉਹਨੇ ਸਿਪਾਹੀ ਭੇਜੇ, ਲਲਾਰੀਆਂ 'ਚ ਉਹਨੂੰ ਖੜ੍ਹਾ ਕਰ ਲਿਆ। ਕਹਿੰਦਾ ਚੱਲ ਬਈ। ਉਹ ਕਹਿੰਦਾ ਪਹਿਲਾਂ ਮੇਰੀ ਗੱਲ ਤਾਂ ਸੁਣ ਲੈ, ਮੈਨੂੰ ਰਾਜੇ ਲਵੇ ਲੈ ਕੇ ਚੱਲੋ। ਤਾਂ ਉਹ ਸਿਪਾਹੀ ਉਹਨੂੰ ਰਾਜੇ ਲਵੇ ਲੈ ਗਏ। ਕਹਿੰਦਾ ਰਾਜਨ, ਤੂੰ ਮੈਨੂੰ ਕਾਹਤੋਂ ਮਰਵਾਉਣਾ? ਕਹਿੰਦਾ ਵੀ ਤੂੰ ਇਹਦਾ ਚੋਰ ਹੈ। ਕਹਿੰਦਾ ਮੈਂ ਇਹਦੇ ਘਰ ਵਾਲਾ, ਮੈਂ ਇੱਕ ਰਾਜੇ ਦਾ ਲੜਕਾ, ਮੈਂ ਬੇਵਫਾਈ ਕਰੀ ਨਹੀਂ। ਕਹਿੰਦਾ ਤੇਰੇ ਲਵੇ ਕੀ ਸਬੂਤ ਹੈ, ਤੂੰ ਇਹਦੇ ਘਰ ਵਾਲਾ? ਕਹਿੰਦਾ ਮੇਰੇ ਲਵੇ ਸਬੂਤ ਇਹ ਹੈ, ਇਹਨੂੰ ਸੱਪ ਡੱਸ ਗਿਆ ਤੀ। ਰਾਣੀ ਕਹਿੰਦੀ ਮੈਨੂੰ? ਕਹਿੰਦਾ ਹਾਂ ਤੈਨੂੰ। ਕਹਿੰਦੀ ਫਿਰ ਦੱਸਿਆ ਤਾਂ ਹੈ ਨਹੀਂ। ਕਹਿੰਦਾ ਮੈਂ ਬੇਵਫਾਈ ਨਹੀਂ ਕਰਨੀ ਤੀ ਤੈਨੂੰ। ਕਹਿੰਦਾ ਤੂੰ ਪੂਰੀ ਹੁਣ ਵੀ ਹੋ ਸਕਦੀ ਹੈ, ਤੈਨੂੰ ਮੌਤ ਹੁਣ ਵੀ ਆ ਸਕਦੀ ਹੈ, ਮਰ ਸਕਦੀ ਹੈ ਤੂੰ ਜੇ ਮੈਂ ਬੇਵਫਾਈ ਕਰਾਂ। ਕਹਿੰਦਾ ਮੇਰੀ ਤੈਨੂੰ ਵਚਨ ਕਰੇ ਹੋਏ ਨੇ, ਤੈਨੂੰ ਅੱਧੀ ਉਮਰ ਦਿੱਤੀ ਹੋਈ ਹੈ ਮੇਰੀ, ਮੈਂ ਤਾਂ ਕਰਕੇ ਤੈਨੂੰ ਜਿਉਂਦੀ ਦੇਖਣਾ ਚਾਹੁੰਦਾ। ਤਾਂ ਜਦੋਂ ਰਾਣੀ ਦੀਆਂ ਖੁੱਲ੍ਹੀਆਂ ਅੱਖਾਂ ਵੀ ਇਹ ਤਾਂ ਮੇਰੇ ਤੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ ਤੀ, ਬੇਵਫਾਈ ਹੋ ਗਈ ਤੀ। ਤਾਂ ਰਾਣੀ ਨੇ ਉਹਦੇ ਸਾਰੀਆਂ ਗੱਲਾਂ ਦਾ ਬਹੁਤ ਯਕੀਨ ਕਰਿਆ ਵੀ ਮੇਰੀ ਜਾਨ ਬਚਾਈ ਹੈ। ਰਾਣੀ ਕਹਿੰਦੀ ਮੈਂ ਮੁੜ ਕੇ ਅਜਿਹਾ ਕੰਮ ਨਹੀਂ ਕਰੂੰਗੀ। ਤਾਂ ਤੋਤਾ ਕਹਿੰਦਾ ਕ੍ਰਿਸ਼ਨ ਜੀ ਨੂੰ, ਤਾਂ ਕਹਿੰਦਾ ਜੀ ਦੇਖੋ ਐਨੀ ਬੇਵਫਾਈ ਕਰ ਗਈ ਤੀ, ਜਨਾਨੀ ਜਾਤੀ ਹੈ ਜਿਹੜੀ ਉਹ ਕਰਦੀ ਆਈ ਹੈ। ਕ੍ਰਿਸ਼ਨ ਜੀ ਕਹਿਣ ਲੱਗੇ, ਹੇ ਭਾਈ ਤੋਤੇ, ਵੀ ਇਹ ਜ਼ਮਾਨਾ ਇੱਕ ਐਸੇ ਹੀ ਆਉਣਾ ਜਿਹਦੇ ਵਿੱਚ ਇਕੱਲੀ ਔਰਤ ਨਹੀਂ, ਵਿੱਚ ਮਰਦਾਂ ਦਾ ਵੀ ਬਹੁਤ ਵੱਡਾ ਹੱਥ ਹੋਇਆ ਕਰੂਗੀ। ਧੋਖੇ ਧੜੀ ਤਾਂ ਬੇਵਫਾਈਆਂ ਕਰਨੀਆਂ, ਜਿਵੇਂ ਹੁਣ ਅੱਜ ਕੱਲ੍ਹ ਵੋਟਾਂ ਦਾ ਦੌਰ ਹੈ, ਲੀਡਰ ਧੋਖੇਬਾਜ਼ੀਆਂ ਕਰਦੇ ਨੇ ਲੋਕਾਂ ਨਾਲ, ਆਪਦੀਆਂ ਪਾਰਟੀਆਂ ਛੱਡ ਕੇ ਬੇਵਫਾਈਆਂ ਕਰਦੇ ਨੇ। ਇਹ ਕਲਯੁੱਗ ਦਾ ਦੌਰ ਹੈ। ਸ੍ਰੀ ਕ੍ਰਿਸ਼ਨ ਜੀ ਨੇ ਕਿਹਾ ਸੀ ਵੀ ਕਲਯੁੱਗ ਦੇ ਵਿੱਚ ਤਾਂ ਆਪਦੇ ਹੀ ਮਾਰਿਆ ਕਰਨਗੇ, ਦੂਜਾ ਕੋਈ ਨਹੀਂ ਕਿਸੇ ਦਾ ਵਿਗਾੜ ਸਕਦਾ। ਤਾਂ ਕੋਈ ਵੀ ਘਟਨਾ ਹੁੰਦੀ ਹੈ ਅੱਜ ਕੱਲ੍ਹ ਆਪਦਾ ਬੰਦਾ ਵਿੱਚ ਹੋਏ ਬਿਨਾਂ ਉਹ ਗੱਲ ਨਹੀਂ ਹੁੰਦੀ। ਤਾਂ ਬੇਵਫਾਈ ਬੰਦੇ ਵੀ ਕਰਦੇ ਨੇ ਅਤੇ ਜਨਾਨੀਆਂ ਵੀ। ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਵੱਜਦੀ ਦੋਵਾਂ ਨਾਲ ਹੈ। ਇੰਨੀਆਂ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਅਤੇ ਬਾਅਦ ਵਿੱਚ ਸਾਡੇ ਚੈਨਲ ਨੂੰ ਜੇ ਨਵੇਂ ਆਏ ਹੋ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇੰਨੀ ਗੱਲਾਂ ਮੈਂ ਸਭ ਦਾ ਧੰਨਵਾਦ ਕਰਦਾ। ਜਿਉਂਦੇ ਰਹੋ ਪੰਜਾਬੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।